Hello ਦੋਸਤੋ, welcome to my new vlog. ਪਿਛਲੀ ਵੀਡੀਓ 'ਚ ਜਿੱਦਾਂ ਤੁਸੀਂ ਦੇਖਿਆ, ਆਪਾਂ ਗੁਰਦੁਆਰਾ ਵੀ ਪਰਿਵਾਰ ਵਿਛੋੜਾ ਸਾਹਿਬ ਗਏ ਸੀ। ਹੁਣ ਆਪਾਂ ਜਾ ਰਹੇ ਹਾਂ ਸ਼੍ਰੀ ਚਮਕੌਰ ਸਾਹਿਬ। ਇੱਥੋਂ ਵਿਛੜ ਕੇ ਗੁਰੂ ਗੋਬਿੰਦ ਸਿੰਘ ਜੀ ਤੇ ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ ਕੰਨੀ ਨੂੰ ਗਏ ਸੀਗੇ। ਤਾਂ ਪਹਿਲਾਂ ਆਪਾਂ ਉਧਰ ਨੂੰ ਜਾਵਾਂਗੇ, ਉਹ ਤੋਂ ਬਾਅਦ ਫਿਰ ਆਪਾਂ ਮੋਰਿੰਡੇ ਵਾਲੀ ਸਾਈਡ ਜਾਵਾਂਗੇ, ਜਿੱਥੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਲੈ। ਹਾਂ ਬਈ, ਰਾਤ ਨੂੰ ਦਿਖਾਇਆ ਸੀ ਤੇ ਦਿਨ 'ਚ ਦੇਖੋ ਜੀ। ਆਪਾਂ ਰੋਪੜ ਕ੍ਰੋਸ ਕਰ ਚੁੱਕੇ ਆ। ਆਪਾਂ ਇੱਧਰੋਂ ਚਮਕੌਰ ਸਾਹਿਬ ਆ, ਨਹਿਰੋਂ ਨਹਿਰ ਹੋ ਗਏ ਰੋਪੜ ਤੋਂ ਚਮਕੌਰ ਸਾਹਿਬ। ਉਧਰਲੀ ਸਾਈਡ ਨਹਿਰ ਆ। ਚਮਕੌਰ ਸਾਹਿਬ ਪਹੁੰਚ ਚੁੱਕੇ ਆ। ਹੁਣ ਆਪਾਂ ਜਾਵਾਂਗੇ ਗੁਰਦੁਆਰਾ ਸਾਹਿਬ, ਗੁਰਦੁਆਰਾ ਗੜ੍ਹੀ ਸਾਹਿਬ, ਜਿੱਥੇ ਚਮਕੌਰ ਸਾਹਿਬ ਦੀ ਗੜ੍ਹੀ ਹੈ। ਲੋ ਜੀ, ਚੈੱਕ ਕਰੋ ਚਮਕੌਰ ਸਾਹਿਬ। ਇਹ ਬਾਜ਼ਾਰ ਆ ਚਮਕੌਰ ਸਾਹਿਬ ਦਾ। ਸ਼ਹੀਦ ਬਾਬਾ ਸੰਗਤ ਸਿੰਘ ਜੀ ਪੇੜ। ਆਹ ਰਸਤਾ ਹੁਣ ਨਵਾਂ ਬਣਾਤਾ ਇਹਨਾਂ ਨੇ, ਪਹਿਲਾਂ ਪਿੱਛੋਂ ਹੁੰਦਾ ਸੀਗਾ ਉੱਤੇ ਜਾਣ ਦਾ ਰਸਤਾ। ਲੋ ਜੀ, ਕਰੋ ਦਰਸ਼ਨ ਗੜ੍ਹੀ ਦੇ, ਜੋ ਕਿ ਚਮਕੌਰ ਸਾਹਿਬ। ਸਰਸਾ ਨਦੀ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਤੇ ਬੜੇ ਸਾਹਿਬਜ਼ਾਦੇ ਇੱਥੇ ਆ ਕੇ ਰੁਕੇ ਸੀਗੇ। ਲੋ ਜੀ, ਮੈਪ ਬਣਿਆ ਹੋਇਆ ਗੁਰਦੁਆਰਾ ਸਾਹਿਬ ਜੀ ਦਾ।
ਲੋ ਜੀ, ਚੈੱਕ ਕਰੋ ਨਿਸ਼ਾਨ ਸਾਹਿਬ। ਇਹ ਆ ਉਹ ਗੜੀ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਤੇ ਵੱਡੇ ਸਾਹਿਬਜ਼ਾਦੇ ਤੇ ਚਾਲੀ ਸਿੰਘ ਰੁਕੇ ਸੀ। ਪੂਰਾ ਡਟ ਕੇ ਮੁਕਾਬਲਾ ਕੀਤਾ ਸੀ ਮੁਗਲਾਂ ਦਾ। ਬਹੁਤ ਉੱਚੀ ਜਗ੍ਹਾ ਤੇ ਬਣੀ ਹੋਈ ਸੀ, ਅੱਜ ਵੀ ਖਾਸੀ ਉੱਚੀ ਜਗ੍ਹਾ ਤੇ ਹੀ ਹੈ ਇਹ। ਉਹ ਟਾਈਮਾਂ ਤੇ ਬਹੁਤ ਉੱਚੀ ਜਗ੍ਹਾ ਤੇ ਸੀ। ਦੇਖੋ, ਚੈੱਕ ਕਰੋ ਗੁਰਦੁਆਰਾ ਸਾਹਿਬ ਦੇ ਪਿੱਛੇ ਵਾਲੀ। ਹੁਣ ਅੰਦਰੋਂ ਚੈੱਕ ਕਰਕੇ ਦਿਖਾਉਂਦੇ ਆ। ਵਾਹਿਗੁਰੂ। ਦੇਖੋ ਜੀ, ਅੰਦਰ ਇਸ ਤਰ੍ਹਾਂ ਦਾ ਕੁਛ ਆ, ਪੌੜੀਆਂ ਬਣਾਈਆਂ ਹੋਈਆਂ ਨੇ, ਉੱਥੋਂ ਚੈੱਕ ਹੁੰਦੇ ਸੀਗੇ। ਚਾਰੇ ਕੋਨਿਆਂ 'ਚ ਬਣੇ ਹੋਏ ਨੇ ਇਹ। ਉੱਧਰ ਵੀ ਬਣਿਆ ਹੋਇਆ, ਉੱਧਰ ਵੀ ਬਣਿਆ ਹੋਇਆ ਤੇ ਉਹ ਦੂਜੀ ਸਾਈਡ ਵੀ ਬਣਿਆ ਹੋਇਆ।
ਤੁਸੀਂ ਮੈਂ ਪੈਪੇ ਲੈ ਕੇ ਲੋਹੇ 'ਚ ਮੜਿਆ ਉਹ।